ਪੀ ਲਾ ਪੁੱਤ, ਪੀ ਲਾ। ਇਹ bunny ਆ, ਸਟਰੀਟ ਡੌਗ ਆ ਇਹ। ਇਹਦੀ ਆਪਾਂ ਸਰਜਰੀ ਕਰਵਾ ਕੇ ਲਿਆਂਦੀ ਆ। ਅੱਜ ਹੋ ਗਏ, ਕਿੰਨੇ ਦਿਨ ਹੋ ਗਏ ਕਿੰਨੂ?
6।
6 ਦਿਨ ਹੋ ਗਏ। ਤਾਂ ਇਹ ਡਾਕਟਰਾਂ ਨੇ ਦਵਾਈਆਂ ਦਿੱਤੀਆਂ ਸੀ। ਇਹ ਨਾ 1000 ਰੁਪਏ ਦੀਆਂ ਇਹ ਦਵਾਈਆਂ ਦਿੱਤੀਆਂ, ਤੋ ਘੱਟ ਤੋਂ ਘੱਟ ਇਹਦੇ ਤੇ ਲੱਗ ਗਿਆ 5000। 5000 ਚ ਹੋਈ ਆ ਇਹਦੀ ਸਰਜਰੀ। ਹੈ ਤਾਂ ਸਟਰੀਟ ਡੌਗ ਆ, ਪਰ ਇਹ ਆਪਣੇ ਘਰ ਹੀ ਇੱਧਰ ਗੇਟ ਤੇ ਹੀ ਰਹਿੰਦੇ ਨੇਗੇ। ਇਹ ਤਿੰਨ ਸੀ, ਇਹਨਾਂ ਦੀ ਤਿੰਨਾਂ ਦੀ ਸਰਜਰੀ ਕਰਵਾਤੀ ਏ। ਤੇ ਹੁਣ ਆਪਾਂ ਇਹਨੂੰ ਘਰੇ ਰੱਖਿਆ ਹੋਇਆਗਾ, ਪੂਰਾ ਇਹਦਾ ਧਿਆਨ ਰੱਖ ਰਹੇ ਆਂਗੇ। ਅੰਦਰ ਹੀ ਸਮਾਉਂਦੇ ਆ ਇਹਨੂੰ ਗਰਮ ਕੱਪੜਿਆਂ 'ਚ ਤੇ ਦਵਾਈਆਂ ਦਿੰਦੇ ਆ ਟਾਈਮ ਤੇ। ਹੁਣ ਕੱਲ ਆਪਾਂ ਚੈੱਕਅਪ ਕਰਾਉਣ ਵਾਸਤੇ ਜਾਵਾਂਗੇ। ਬਲੌਂਗੀ ਤੋਂ ਆਪਾਂ ਇਸ ਦੀ ਸਰਜਰੀ ਕਰਵਾਈ ਆ, ਬਹੁਤ ਅੱਛੇ ਡਾਕਟਰ ਨੇ। ਤੇ ਆਹ ਇੱਕ ਇਹ ਮੇਰਾ ਪੁੱਤ ਹੈਗਾ, ਇਹ ਮੇਰਾ ਰਾਜਾ ਪੁੱਤ ਹੈਗਾ। ਇਹ ਕੁਛ ਨਹੀਂ ਕਹਿੰਦਾ ਹੈਗਾ, ਇਹਨਾਂ ਨੂੰ ਬੜਾ ਪਿਆਰ ਕਰਦਾ। ਤੁਸੀਂ ਵੀ ਕੋਈ ਸਟਰੀਟ ਡੌਗ ਕੋਈ ਇਦਾਂ ਦਾ ਹੁੰਦੇ ਨੇ ਨਾ ਆਲੇ ਦੁਆਲੇ, ਤਾਂ ਇਦਾਂ ਦਾ ਕੰਮ ਜ਼ਰੂਰ ਕਰਾਇਆ ਕਰੋ। ਤੇ ਦੋ ਚਾਰ ਘਰ, ਪੰਜ ਚਾਰ ਘਰ ਰਲ ਕੇ ਕਰਵਾ ਦਿਆ ਕਰੋ, ਜੇ ਇੱਕ ਨਹੀਂ ਇਕੱਲਾ ਜਾਣਾ ਨਹੀਂ ਕਰਵਾ ਸਕਦਾ। ਆਪਾਂ ਤਾਂ ਚੱਲ ਬਾਬਾ ਜੀ ਦੀ ਕਿਰਪਾ ਨਾਲ ਕਰਵਾ ਦਿੰਦੇ ਆਂਗੇ। ਤੋ ਇਦਾਂ ਦਾ ਇਹ ਵੀ ਇੱਕ ਪੁੰਨ ਦਾ ਕੰਮ ਹੀ ਹੈਗਾ। ਹੁਣ ਛੋਟੀ ਜਿਹੀ ਤਾਂ ਵਿਚਾਰੀ ਹੈਗੀ ਆ ਇਹ, ਇਹ ਬੱਚੇ ਕਿੱਦਾਂ ਸੰਭਾਲ ਲੈਂਦੀ ਹੈ। ਇਸ ਕਰਕੇ ਆਪਾਂ ਇਹਦੀ ਵੀ ਸਰਜਰੀ ਕਰਵਾਤੀ। ਹੁਣ ਆਪਾਂ ਇਹਦੀ ਪੂਰੀ ਦੇਖਭਾਲ ਕਰਕੇ ਕੱਲ ਨੂੰ ਆਪਾਂ ਇਹਨੂੰ ਡਾਕਟਰ ਨੂੰ ਚੈੱਕਅਪ ਕਰਾ ਕੇ, ਚਲੋ ਵੀ ਆਪਾਂ ਇਹਨੂੰ ਆਜ਼ਾਦ ਕਰ ਦੇਣਾ। ਤੁਸੀਂ ਵੀ ਕਰਿਆ ਕਰੋ ਇਦਾਂ। ਬਹੁਤ ਸੋਹਣੀ ਆ, ਬਹੁਤ ਸੋਹਣੀ ਆ ਮੇਰੀ ਕੁੜੀ, ਦੇਖ।